ਆਹ ਜੀ ਅੱਜ ਕਮਿਊਨਿਟੀ ਸੈਂਟਰ ਦਾ ਰਹਿ ਉਹਨਾਂ ਦੇ ਵਿੱਚ ਨੰਦ ਨਹੀਂ ਪੱਥਰ ਰੱਖਿਆ ਗਿਆ ਜੀ ਠੀਕ ਹੋ ਗਿਆ ਬੜੀ ਖੁਸ਼ੀ ਦੀ ਗੱਲ ਆ ਜੀ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਮਾਈ ਕਰ ਰਹੇ ਨੇ ਸ੍ਰੀ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕਾਉਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇਸ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਂ ਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕਾਉਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਇਹ ਕਿਹੜਾ ਕਿਹੜਾ ਸਮਾਨ ਦੀ ਅੰਦਰ ਲੋੜ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵੈਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟਾਇਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮਿਆਂ 'ਚ ਤੁਸੀਂ ਬਣਦੇ ਦੇਖੇ ਉਹੋ ਜਿਹਾ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋ ਗਈ ਕਿੰਨੇ ਕ ਦਾ ਪ੍ਰੋਜੈਕਟ ਆ ਜੀ 60 ਲੱਖ ਰੁਪਇਆ ਫਿਲਹਾਲ ਪਾਸ ਹੋਇਆ ਜੀ ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਚ ਬਾਗਾ ਵੀ ਕਰ ਸਕਦੇ ਹਾਂ ਸਮਝਾ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ ਜੰਗੀ ਪੱਦਰ ਤੇ ਕੰਮ ਚਲਾਵਾਂਗੇ ਕੁਝ ਨਗਰ ਕੌਂਸਲ ਦੇ ਟੈਕਸ ਵੇਰੇ ਵੀ ਤੁਸੀਂ ਅੱਜ ਕੱਲ ਕੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੀ ਜੋ ਸਰਕਾਰ ਦਾ ਸਾਡਾ ਟੈਕਸ ਮੰਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਨੇ ਸੌਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਨ ਦੀ ਵੀ ਤਿਆਰੀ ਕਰਾਂਗੇ ਕਿਤੇ ਨਾ ਕਿਤੇ ਜੀ ਸ਼ਹਿਰ ਦੇ ਵਿੱਚ ਦੇਖਿਆ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਤੇ ਦੁਕਾਨਦਾਰਾਂ ਨੂੰ ਬਹੁਤ ਕੱਢੇ ਹੋਰੇ ਇੱਕ ਜੇ ਗੱਲ ਕਰੀ ਗੱਲ ਦਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਥੜਾ ਬਣਾਇਆ ਹੋਇਆ ਹੈ ਯਾਰ ਬਾਹਰ ਨੂੰ ਕੱਢਿਆ ਹੋਇਆ ਇਦਾਂ ਦੇ ਜੇ ਅਸੀਂ ਫਿਲਹਾਲ ਸਾਡਾ ਮੋਟੋ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਅਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ गुजरेले ਦੇ ਉਪਰੋਂ ਚਾਹ ਪਲਾ ਦੀਏ ਫਿਰ ਤੁਹਾਨੂੰ ਕਹੇ ਜਾ ਮਨਸੂਰ ਹੋਊਗਾ ਉਹੋ ਜਿਹਾ ਕੰਮ ਨਹੀਂ ਕਰਨਾ ਨਹੀਂ ਕਿਉਂਕਿ ਇਹ ਪਰਿਵਾਰ ਆ ਸ਼ਹਿਰ ਨਹੀਂ ਸਾਡਾ ਆਪਣਾ ਪਰਿਵਾਰ ਆ ਤੇਹੀ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਪ੍ਰਧਾਨ ਜੀ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕਾਉਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਸਾਧ ਰਹੇ ਆ 2-3 ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦਿਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ੍ਹਾ ਸਿਲੈਕਟ ਕਰ ਲਈ ਹੈ ਜੀ ਬਿਲਕੁਲ ਸ਼ਹਿਰ ਦੇ ਵਿੱਚ ਪੁਜਾਰ ਵਾਲੀਆਂ ਵੀ ਸਾਰੀਆਂ ਰੇੜੀਆਂ ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆ ਜਾਣ ਜਦੋਂ ਇੱਕ ਪਾਸਾ ਗੱਡੀ ਥੋੜੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਵਿਜਿਕ ਨਹੀਂ ਖੋਣਾ ਔਰ ਮੈਂ ਤੁਹਾਨੂੰ ਆਦ ਕਰਦਾ ਸਾਡੇ ਸਮੂਹ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕੌਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਣਾ ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰਾਹ ਨੂੰ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਆ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਆ ਮਹਿਕਮੇ ਲਿਖ ਕੇ ਭੇਜਤਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ ਸੋ ਜਿਵੇਂ ਉਹਨਾਂ ਡੇੜੀ ਮਾਰਕੀਟ ਆਲਾ ਮੀਟਿੰਗ ਸੱਦੀ ਆ ਇਹਨਾਂ ਨੂੰ ਜਦੋਂ ਪ੍ਰ ਤੇ ਇਸੇ ਤਰੀਕੇ ਨਾਲ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਰੀ ਹਸਪੀਟਲ ਦੀ ਜਗ੍ਹਾ ਪਈ ਆ ਉੱਥੇ ਪਾਰਕਿੰਗ ਬਣਾਉਣ ਦੀ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾਵਾਂਗੇ ਐਮਐਲਏ ਸਾਹਿਬ ਅੱਜ ਮੁਕਤ ਸਰਕਗਰ ਐਨਰੋਸਿੰਦਾ ਕੀ ਕੰਮ ਕਰੇ ਮੈਂ ਮੁਬਾਰਕਬਾਦ ਹੁੰਦਾ ਸ਼ਹਿਰ ਦੇ ਲੋਕਾਂ ਨੂੰ ਪਤਾ ਹੀ ਹੈ ਵੀ ਜੀ ਵਿਕਾਸ ਕਾਰਜ ਜਦੋਂ ਤੋਂ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ ਪਰ ਜਦੋਂ ਦੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲੱਗੇ ਹੋ ਤੇ ਇਸ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇ ਲੱਤੇ ਨੇ ਉਹਨਾਂ ਚ ਇੱਕ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀਂ ਦਿੱਤੀ ਜਾਊਗੀ ਤੇ ਇਹ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਇਹਦਾ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹਦਾ ਟੈਂਡਰ ਵੀ ਕਰਾਉਣੀ ਲੋੜ ਨੇ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪ੍ਰੋਜੈਕਟ ਦੇ ਵਾਸਤੇ ਮੈਨੂੰ ਹੋਰ ਵੀ ਪਈ ਨਾ ਉਸ ਹਾਲ ਉਹ ਹੋਰ ਰੁਪਏ ਵੀ ਖਰਚੇ ਜਾਊਗਾ ਟੋਟਲੀ ਵੈਸੇ ਲੁੱਕ ਜਿੰਨਾ ਵੀ ਕੰਮ ਹੋਣੇ ਰਹਿਦਾ ਦੇਖੋ ਬਣਿਆ ਤਾਂ ਹੋਈ 65 ਲੱਖ ਚ ਵੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਪਰ ਜੋ ਜੋ ਲੋਡ ਹੈਗੀ ਹੈ ਜੋ ਜੋ ਚੀਜ਼ਾਂ ਦੀ ਲੋਡ ਪੈਣੀ ਆ ਉਹ ਸਾਰੀ ਇੱਕ ਲੁੱਕ ਲੁਕ ਮੈਨ ਚੇਂਜ ਕਰਨੀ ਆ ਮੁਰਿਓ ਦੀ ਸਭ ਕੁਝ ਚੇਂਜ ਕੀਤਾ ਜਾਊਗਾ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਆ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸਮੀਖਿਆ ਕੀਤੀ ਆ ਜਿਹੇ ਕੁਝ ਚੀਜ਼ਾਂ ਇਹੀ ਨੇ ਇੱਕ ਲਗਭਗ ਮੇਰੇ ਖਿਆਲ ਦਾ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਦੇ ਜਿਹੜੀ ਦੁਕਾਨਾਂ ਵਿੱਚ ਸੀਗੀਆਂ ਸੇਲ ਕੀਤੀਆਂ ਸੀਗੀਆਂ ਉਹਦੇ ਵਿੱਚ ਕੂਸ਼ਕ ਦੁਕਾਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀਗੀਆਂ ਤੇ ਕੂਸ਼ਕ ਵਿਚਾਰੇ ਉਸੇ ਤਰ੍ਹਾਂ ਅੜਜੇ ਦੇ ਫਿਰਦੇ ਨੇ ਇਹੀ ਫੈਸਲਾ ਲੱਗਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ ਜਿਨ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰਪਾਲਿਕਾ ਨੂੰ ਉਹ ਦੁਕਾਨਾਂ ਉਹਨਾਂ ਦੇ ਨਾਂ ਲੌਜੀਆਂ ਤੇ ਉਹਨਾਂ ਲੋਕਾਂ ਨੂੰ ਖਰੀਦਦਾਰ ਹੋਣ ਤੋਂ ਰੋਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸੰਡੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸ਼ੂਰੇ ਜਦਬੀਆਂ ਗਈਆਂ ਨੇ ਹੁਣ ਤੱਕ ਮੈਨੂੰ ਨਹੀਂ ਲੱਗਦਾ ਨੇੜੇ ਤਰੇ ਕਿਸੇ ਸ਼ਹਿਰ ਚ ਕਬਜ਼ਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ ਜਿੱਥੇ ਵੀ ਨਿਸ਼ਾਨਦੇਹੀ ਕਰਾਈਏ ਜਿੱਥੇ ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾਰ ਕੇ ਆਪਣੇ ਆਪਣੇ ਅਧੀਨ ਲਈਏ ਜਿੱਥੇ ਜਿੱਥੇ ਪਈ ਹੈ ਖਾਲੀ ਪਈ ਹੈ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕਤਾਂ ਜੋ ਸਾਹਮਣੇ ਗਏ ਨੇ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV